ਹੁਣ ਬੱਚਿਆਂ ਨੂੰ ਰਿਸ਼ਤੇ ਨਹੀਂ ਆਉਂਦੇ, ਹੁਣ ਬੱਚਿਆਂ ਨੂੰ ਰਿਸ਼ਤੇ ਨਹੀਂ ਆਉਂਦੇ, ਲੋਕੀਂ ਹੱਥ ਜੋੜ ਪਏ ਤਰਲੇ ਪਾਉਂਦੇ, ਲੋਕੀਂ ਹੱਥ ਜੋੜ ਪਏ ਤਰਲੇ ਪਾਉਂਦੇ, ਹੁਣ ਬੱਚਿਆਂ ਨੂੰ ਰਿਸ਼ਤੇ ਨਹੀਂ ਆਉਂਦੇ। ਮੁੰਡਿਆਂ ਲਈ ਨੇ ਵਹੁਟੀਆਂ ਲੱਭਦੇ, ਮੁੰਡਿਆਂ ਲਈ ਨੇ ਵਹੁਟੀਆਂ ਲੱਭਦੇ, ਕੁੜੀਆਂ ਜੰਮਣ ਤੋਂ ਘਬਰਾਉਂਦੇ, ਕੁੜੀਆਂ ਜੰਮਣ ਤੋਂ ਘਬਰਾਉਂਦੇ, ਹੁਣ ਬੱਚਿਆਂ ਨੂੰ ਰਿਸ਼ਤੇ ਨਹੀਂ ਆਉਂਦੇ। ਰਿਸ਼ਤੇਦਾਰਾਂ ਨਾਲ ਸੰਬੰਧ ਨਹੀਂ ਚੰਗੇ, ਰਿਸ਼ਤੇਦਾਰਾਂ ਨਾਲ ਸੰਬੰਧ ਨਹੀਂ ਚੰਗੇ, ਨਿੱਕੀ ਨਿੱਕੀ ਗੱਲ 'ਤੇ ਤੰਜ ਸੁਣਾਉਂਦੇ, ਨਿੱਕੀ ਨਿੱਕੀ ਗੱਲ 'ਤੇ ਤੰਜ ਸੁਣਾਉਂਦੇ, ਹੁਣ ਬੱਚਿਆਂ ਨੂੰ ਰਿਸ਼ਤੇ ਨਹੀਂ ਆਉਂਦੇ। ਵਿਚੋਲਾ ਹੁਣ ਕੋਈ ਬਣ ਕੇ ਨਹੀਂ ਰਾਜੀ, ਵਿਚੋਲਾ ਹੁਣ ਕੋਈ ਬਣ ਕੇ ਨਹੀਂ ਰਾਜੀ, ਜੁੰਮੇਵਾਰੀ ਲੈਣ ਤੋਂ ਸਭ ਘਬਰਾਉਂਦੇ, ਜੁੰਮੇਵਾਰੀ ਲੈਣ ਤੋਂ ਸਭ ਘਬਰਾਉਂਦੇ, ਹੁਣ ਬੱਚਿਆਂ ਨੂੰ ਰਿਸ਼ਤੇ ਨਹੀਂ ਆਉਂਦੇ। ਮੈਰਿਜ ਬਿਉਰੋ ਵਾਲਿਆਂ ਵੀ ਮੂੰਹ ਅੱਡੇ, ਮੈਰਿਜ ਬਿਉਰੋ ਵਾਲਿਆਂ ਵੀ ਮੂੰਹ ਅੱਡੇ, ਲੱਖਾਂ ਦਾ ਉਹ ਖਰਚ ਸੁਣਾਉਂਦੇ, ਲੱਖਾਂ ਦਾ ਉਹ ਖਰਚ ਸੁਣਾਉਂਦੇ, ਹੁਣ ਬੱਚਿਆਂ ਨੂੰ ਰਿਸ਼ਤੇ ਨਹੀਂ ਆਉਂਦੇ, ਹੁਣ ਬੱਚਿਆਂ ਨੂੰ ਰਿਸ਼ਤੇ ਨਹੀਂ ਆਉਂਦੇ। ਜਿਸ ਨੇ ਜਾਤ ਪਾਤ ਦੀ ਹਉਮੇਂ ਛੱਡਤੀ, ਜਿਸ ਨੇ ਜਾਤ ਪਾਤ ਦੀ ਹਉਮੇਂ ਛੱਡਤੀ, ਉਹੀ ਨੇ ਹੁਣ ਸਿਹਰੇ ਸਜਾਉਂਦੇ, ਉਹੀ ਨੇ ਹੁਣ ਸਿਹਰੇ ਸਜਾਉਂਦੇ, ਹੁਣ ਬੱਚਿਆਂ ਨੂੰ ਰਿਸ਼ਤੇ ਨਹੀਂ ਆਉਂਦੇ, ਹੁਣ ਬੱਚਿਆਂ ਨੂੰ ਰਿਸ਼ਤੇ ਨਹੀਂ ਆਉਂਦੇ।